ਮੈਂ ਕਾਲਜ ਦੇ ਵਿੱਚ ਪੜ੍ਹਿਆ ਦੋ ਸਾਲ, ਫੀਲਡ ਹਾਕੀ ਦਾ ਪਲੇਅਰ ਸੀਗਾ। ਐਮ ਐਲ ਏ ਸਾਹਿਬ ਸਾਡੇ ਸਮਕਾਲੀ ਨੇ ਤੇ ਉਦੋਂ ਮਹਿੰਦਰਾ ਕਾਲਜ ਪਟਿਆਲੇ ਦੇ ਵਿੱਚ ਸਪੋਰਟਸ ਵਿੰਗ ਹੁੰਦਾ ਸੀ ਤੇ ਮੈਂ ਫੀਲਡ ਹਾਕੀ ਖੇਡਦਾ ਸੀ। ਉਹ ਫਿਰ ਮੈਨੂੰ ਮਾਈਗ੍ਰੇਟ ਕਰ ਗਿਆ ਸੀ ਮੈਂ ਇੱਥੋਂ। ਵਿਆਹੁਤਾ ਜ਼ਿੰਦਗੀ ਦੀ ਸ਼ੁਰੂਆਤ ਮਲੇਰਕੋਟਲੇ 'ਚ ਕੀਤੀ। ਮੇਰੀ ਵਾਈਫ ਅੱਜ ਮੇਰੇ ਨਾਲ ਆਇਆ ਤੇ ਫਿਰ ਅਸੀਂ ਚਾਰ ਪੰਜ ਸਾਲ ਇੱਥੇ ਰਹੇ ਮਲੇਰਕੋਟਲੇ 'ਚ ਜੀ, ਨਾਭਾ ਰੋਡ ਤੇ ਰਿਹਾ। ਮੇਰੀ ਇੱਕ ਛੋਟੀ ਜੀ ਇੰਡਸਟਰੀ ਸੀ, ਫੈਕਟਰੀ ਸੀ। ਤਿੰਨ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਅਸੀਂ ਮਲੇਰਕੋਟਲਾ ਸ਼ਹਿਰ ਛੱਡ ਗਏ ਸੀ, ਪਟਿਆਲੇ ਵਸ ਗਏ। ਪਿੰਡ ਮੇਰਾ ਅੱਜ ਵੀ ਮਲੇਰਕੋਟਲੇ ਡਿਸਟ੍ਰਿਕਟ 'ਚ ਹੈ, ਮੈਂ ਆਉਂਦਾ ਰਹਿਣਾ। ਬੇਬਾਕ ਇਨਸਾਨ ਆ। ਮੇਰਾ ਖਿਆਲ ਉਹ ਮਲੇਰਕੋਟਲੇ ਦੀ ਜਿਹੜੀ ਮੇਰੀ ਯਾਰੀ ਦੋਸਤੀ ਹੈ, ਉਹ ਥੰਮ ਜਿਹੜੇ ਮੇਰੇ ਨਾਲ ਅੱਜ ਵੀ ਖੜੇ ਨੇ, ਉਹਦੇ ਕਰਕੇ ਉਹ ਬੇਬਾਕੀ ਮੇਰੇ 'ਚ ਹੈ। ਮੇਰੀਆਂ ਰਗਾਂ ਨੂੰ, ਮੇਰੀਆਂ ਰੋਮ ਰੋਮ ਨੂੰ, ਮੇਰੀਆਂ ਜੜ੍ਹਾਂ ਨੂੰ ਜੇ ਕੋਈ ਜਾਣਦੇ ਨੇ ਤਾਂ ਉਹ ਮੇਰੇ ਪੰਦਰਾਂ ਚੌਦਾਂ ਦੋਸਤ ਨੇ। ਉਹਨਾਂ ਚੋਂ ਇੱਕ ਦੋਸਤ ਮੇਰਾ ਸਕਾ ਭਰਾ, ਮੇਰਾ ਯਾਰ ਮਹਿਮੂਦ ਖਾਨ ਅੱਜ ਇੱਥੇ ਬੈਠਾ ਹੈ। ਬੜਾ ਪਿਆਰ ਨਾਲ ਮਿਲਦਾ ਹੈ, ਜਦੋਂ ਵੀ ਮਿਲਦਾ ਹੈ। ਇਹਦਾ ਇੱਕੋ ਹੀ ਡਾਇਲਾਗ ਸੀਗਾ, ਇਹਦੇ ਕੋਲ ਇੱਕ ਡਾਇਰੀ ਹੁੰਦੀ ਸੀ, ਉਹਦੇ 'ਚ ਇੱਕ ਰੇਡੀਓ ਹੁੰਦਾ ਸੀ ਤੇ ਇੱਕੋ ਹੀ ਕਹਿੰਦਾ ਹੁੰਦਾ ਸੀ, ਮੈਂ ਬੁੱਢਾ ਨਹੀਂ ਹੋਣਾ। ਤੇ ਮਹਿਮੂਦ ਯਾਰਾ, ਬੁੱਢਾ ਤੂੰ ਅੱਜ ਵੀ ਨਹੀਂ ਹੋਇਆ, ਦੇਖ ਲੈ ਮੇਰੇ ਚਿੱਟੇ ਆ ਗਏ, ਤੇਰੇ ਉਵੇਂ ਹੀ ਨੇ। ਰੱਬ ਤੈਨੂੰ ਇਦਾਂ ਹੀ ਖੁਸ਼ ਰੱਖੇ, ਹੱਸਦਾ ਰੱਖੇ। ਬਹੁਤ ਵੱਡੀਆਂ ਸ਼ਖਸੀਅਤਾਂ, ਇੱਕ ਮਲੇਰਕੋਟਲਾ ਵੀ ਲੱਗਦਾ ਵੀ ਹੁਣ ਹਮਕੋ ਤੁਮਕੋ ਚੋਂ ਨਿਕਲ ਕੇ ਕੁਝ ਅੱਛਾ ਕਰਨ ਜਾ ਰਿਹਾ ਹੈ। ਅੱਛਾ ਹੋਇਆ, ਅੱਛਾ ਹੀ ਹੁੰਦਾ ਰਹੇ, ਅੱਛਾ ਹੀ ਹੋਇਆ। ਮਲੇਰਕੋਟਲਾ ਸ਼ਹਿਰ ਇਤਿਹਾਸਕ, ਦੂਰ ਤੱਕ ਮੈਂ ਪਿੱਛੇ ਜਿੱਥੇ ਮਰਜ਼ੀ ਮੈਂ ਮਲੇਰਕੋਟਲੇ ਬਾਰੇ ਬਹੁਤ ਬਹੁਤ ਬੋਲ ਸਕਦਾ। ਮੈਂ ਹਲੇ ਵੀ ਕਦੇ ਕਦਾਈ ਰਾਤ ਨੂੰ ਆ ਕੇ ਪਿੱਪਲ ਵਾਲੇ ਚੌਂਕ 'ਚ ਮਿਲਕ ਬਦਾਮ ਪੀ ਕੇ ਜਾਂਦਾ ਹੁੰਦਾ। ਉਹ ਖਾਨ ਸਾਹਿਬ ਤਾਂ ਨਹੀਂ ਰਹੇ, ਪਰ ਉਹ ਮਿਲਕ ਬਦਾਮ ਉੱਥੇ ਹੈ ਹਲੇ। ਤਾਰਾ ਚੰਦ ਟੇਲਰ ਦੇ ਕੱਪੜੇ ਜਿੰਨਾ ਚਿਰ ਉਹ ਜਿਉਂਦੇ ਰਹੇ ਨੇ, ਓਨਾ ਚਿਰ ਇੱਥੋਂ ਹੀ ਬਣ ਕੇ ਜਾਂਦੇ ਰਹੇ ਨੇ। ਬਹੁਤ ਕੁਝ ਯਾਦ ਹੈ, ਬਹੁਤ ਬਹੁਤ ਯਾਦਾਂ ਨੇ ਮੇਰੀਆਂ ਮਲੇਰਕੋਟਲੇ ਦੇ ਨਾਲ। ਚੰਗਾ ਲੱਗਦਾ ਤੁਸੀਂ ਜਿਹੜੀ ਅੱਜ ਬਾਰ-ਬਾਰ ਤੁਹਾਡੀ ਅਪੀਲ ਸੀ, ਤੁਹਾਡੀ ਗੱਲ ਸੀ, ਉਹ ਬਹੁਤ ਚੰਗੀ ਸੀ ਕਿ ਆਪਦਿਆਂ ਦਾ ਖਿਆਲ ਰੱਖਿਆ ਕਰੋ, ਪਿਆਰਿਆਂ ਦਾ ਖਿਆਲ ਰੱਖਿਆ ਕਰੋ।
ਵਕਤ ਨੇ ਨਿਕਲ ਜਾਣਾ। ਵਕਤ ਦੀ ਐਸੀ ਇੱਕ ਖੂਬਸੂਰਤੀ ਹੈ ਨਾ, ਇਹ ਹਮੇਸ਼ਾ ਬਦਲ ਜਾਂਦਾ ਹੈ, ਇੱਕੋ ਜਿਹਾ ਨਹੀਂ ਰਹਿੰਦਾ। ਬਸ ਇਹੀ ਖੂਬਸੂਰਤੀ ਹੈ ਇਹਦੀ। ਔਰ ਜਦੋਂ ਤੁਸੀਂ ਬਦਲਦੇ ਹੋ ਚੰਗੇ ਲਈ, ਚੰਗੇ ਲਈ ਹੋ ਬੁਰਾ ਜਾਂਦਾ। ਸੋ ਵਕਤ ਵੀ ਜਦੋਂ ਬਦਲਦਾ, ਕਈ ਵਾਰ ਚੰਗੇ ਲਈ ਹੀ ਬਦਲਦਾ, ਪਰ ਫਿਰ ਆਪਾਂ ਨੂੰ ਲੱਗਦਾ ਕਿ ਬੁਰਾ ਆ ਗਿਆ। ਔਰ ਖੂਬਸੂਰਤੀ ਹੈ ਕਿ ਰੁਕਦਾ ਨਹੀਂ, ਚਲਿਆ ਜਾਂਦਾ। ਭਾਈ ਸਾਹਿਬ ਭਾਈ ਦਿਲਾਵਰ ਸਿੰਘ ਜੀ ਬਾਗੜੀਆਂ, ਸਾਡਾ ਸਿੱਖ ਇਤਿਹਾਸ ਦੇ ਨਾਲ, ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਬਹੁਤ ਵੱਡਾ ਪਰਿਵਾਰ। ਮੇਰੇ ਵੀਰ ਜੀ ਉਹ ਵੀ ਬੈਠੇ ਨੇ। ਮੈਂ ਅੱਜ ਖੂੰਜੇ ਲੱਗਿਆ ਬੈਠਾ ਜੀ, ਆਪਦੀ ਘਰ ਵਾਲੀ ਦੇ ਨਾਲ ਆਇਆ ਨਾ, ਨਹੀਂ ਤਾਂ ਮੈਂ ਵਿਚਾਲੇ ਜੇ ਬਹਿਣਾ ਹੁਣ। ਅੱਜ ਖੂੰਜੇ ਲੱਗਿਆ ਬੈਠਾ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਕੱਠੇ ਹੋ ਜਿਆ ਕਰੋ, ਦਿਲ ਦੀਆਂ ਗੱਲਾਂ ਕਰ ਲਿਆ ਕਰੋ। ਬੀਬੀਆਂ ਭੈਣਾਂ ਅੱਗੇ ਰਿਕੁਐਸਟ ਉਹਨਾਂ ਦੇ ਚਰਨਾਂ 'ਚ ਕਿ ਰੋਟੀ ਆਪ ਬਣਾ ਲਿਆ ਕਰੋ। ਮੇਰਾ ਦਰਦ ਹੈ ਪਰ ਸੱਚ ਹੈ ਕਿ ਅਮਰੀਕਾ ਦੇ ਵਿੱਚ ਲੌਂਗ ਟਾਈਮ ਬੈਕ ਇੱਕ ਬੜਾ ਵੱਡਾ ਰਿਸੈਸ਼ਨ ਆਇਆ ਸੀ, ਤਾਂ ਇਹ ਤੁਹਾਡਾ ਵਿਸ਼ਾ ਹੈ ਕਿ ਕਿ ਅਮਰੀਕਨ ਪ੍ਰੈਜ਼ੀਡੈਂਟ ਨੇ ਕਿਹਾ ਕਿ ਸਾਡੇ ਰਿਸੈਸ਼ਨ ਕਿਉਂ ਆਇਆ, ਤਾਂ ਇਕਨੋਮਿਸਟ ਦੀ ਥਾਂ ਤੇ ਇੱਕ ਸਾਇੰਟਿਸਟ ਨੇ ਜਵਾਬ ਦਿੱਤਾ ਸੀ ਕਿ ਜੀ ਸਾਡੇ ਘਰਾਂ ਚੋਂ ਰੋਟੀ ਬੰਦ ਹੋ ਗਈ, ਸਾਡੀ ਕਿਚਨ ਬੰਦ ਹੋ ਗਈ। ਲੜਦੇ ਅਸੀਂ ਇਸ ਕਰਕੇ ਰਹਿੰਦੇ ਹਾਂ ਕਿ ਜ਼ੋਮੈਟੋ ਹੈ ਕਿ ਜ਼ੋਮਾਟੋ ਹੈ। ਨਾ ਪਲੀਜ਼, ਆਪਦੇ ਘਰੇ ਬਣਾਇਆ ਕਰੋ, ਉਹ ਬਣਾਇਆ ਕਰੋ ਜੋ ਨਾਨੀ ਦਾਦੀ ਖਾਂਦੀਆਂ ਸੀ, ਬਣਾਉਂਦੀਆਂ ਸੀ, ਖਵਾਉਂਦੀਆਂ ਸੀ। ਅਸੀਂ ਉਸੇ ਵਾਸਤੇ ਹਾਂ, ਸਾਡੇ ਜੀਨਸ ਉਸੇ ਦੇ। ਅੱਜ ਮੈਂ ਨਾਰਥ ਜ਼ੋਨ ਕਲਚਰ ਸੈਂਟਰ ਸੀ ਪਟਿਆਲੇ, ਰਵਿੰਦਰ ਸ਼ਰਮਾ ਮੇਰਾ ਯਾਰ ਮਿਲ ਗਿਆ ਬਾਜ਼ਾਰ 'ਚ, ਤਾਂ ਮੈਂ ਉਹਦੇ ਕੋਲੇ ਡੇਢ ਘੰਟਾ ਬੈਠਾ ਰਿਹਾ। ਸਿਰਫ ਜੀਨਸ ਤੇ ਗੱਲਾਂ ਹੋਈਆਂ, ਹਿਊਮਨ ਜੀਨਸ ਤੇ। ਬਾ ਕਮਾਲ ਹੈ, ਬਾ ਕਮਾਲ। ਉਹ ਕਿਤੇ ਗੱਲਾਂ ਕਰਾਂਗੇ ਬੈਠ ਕੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਇਦਾਂ ਦੀਆਂ ਮਹਿਫਲਾਂ ਲਾਉਂਦੇ ਰਹੋ। ਮਲੇਰਕੋਟਲੇ ਦੀ ਤਰੱਕੀ ਦੇਖ ਕੇ ਅੱਜ ਹੋਰ ਵੀ ਖੁਸ਼ੀ ਹੋਈ। ਤੇ ਰਹਿਮਾਨ ਸਾਹਿਬ ਸਾਡੀ ਰਹਿਨੁਮਾਈ ਕਰਦੇ ਰਹੋ। ਅੱਛਾ ਸ਼ਹਿਰ, ਅੱਛੀ ਆਬੋ ਹਵਾ ਦੇ ਵਿੱਚ ਸਾਨੂੰ ਪਣਪ ਲੈਣ ਦਿਓ, ਚੰਗਾ ਹੈ। ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹੋ ਜਿਹੀਆਂ ਖੂਬਸੂਰਤ ਚੀਜ਼ਾਂ ਮਲੇਰਕੋਟਲੇ 'ਚ ਕਈ ਬਣਾ ਲਓ। ਗੇੜਾ ਵੱਜਦਾ ਰਹੇ, ਸੱਜਣ ਮਿਲਦੇ ਰਹਿਣ, ਗੱਲਾਂ ਹੁੰਦੀਆਂ ਰਹਿਣ, ਪਿਆਰ ਨਿਭਦਾ ਰਹੇ, ਸਾਥ ਨਿਭਦਾ ਰਹੇ, ਜ਼ਿੰਦਗੀ ਚੰਗੀ ਗੁਜ਼ਰਦੀ ਰਹੇ, ਦੋਸਤ ਬਣਦੇ ਰਹਿਣ, ਕਾਫਲੇ ਹੁੰਦੇ ਰਹਿਣ, ਮਿਲਦੇ ਰਹੀਏ ਤੇ ਫਿਰ ਵਿਛੜ ਜਾਣ ਦਾ ਬਹੁਤਾ ਗਮ ਨਹੀਂ ਹੁੰਦਾ। ਜਿਉਂਦੇ ਰਹੋ, ਤੁਹਾਨੂੰ ਬਹੁਤ ਸਾਰਾ ਸਤਿਕਾਰ।